ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਪੰਜਾਬ ਸਰਕਾਰ ਦੀ ਯੋਗ ਅਗਵਾਈ ਸਦਕਾ ਸੂਬੇ ਵਿੱਚ ਲੜਕੀਆਂ ਦੇ ਗ੍ਰਾਫ ਪੱਧਰ ਦੇ ਵਿੱਚ ਵਾਧਾ ਹੋਇਆ। ਅੱਜ ਪੰਜਾਬ ਦੀਆਂ ਧੀਆਂ ਨੇ ਦੁਨੀਆ ਦੇ ਹਰੇਕ ਕੋਨੇ ਵਿੱਚ ਮੱਲਾਂ ਮਾਰੀਆਂ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਦੋ ਹਜ਼ਾਰ ਅੱਠ ਨੌਂ ਚ ਦੋਨਾ ਨਾਨਕਾ ਪਿੰਡ ਦੀ ਧੀ ਦੀ ਪੜ੍ਹਨ 'ਚ ਮਦਦ ਕੀਤੀ ਸੀ, ਬਾਅਦ 'ਚ ਜਾ ਕੇ ਉਹੀ ਧੀ ਨੀਟ ਦਾ ਪੇਪਰ ਕਲੀਅਰ ਕਰ ਗਈ ਤੇ ਡਾਕਟਰੀ ਲਾਈਨ 'ਚ ਜਾਣ ਦੀ ਇੱਛਾ ਰੱਖਦੀ ਹੈ। ਧੀਆਂ ਹੁਣ ਕਿਸੇ ਤੋਂ ਘੱਟ ਨਹੀਂ ਰਹੀਆਂ, ਦੇਸ਼ ਦੁਨੀਆ 'ਚ ਵੱਡੇ ਮੁਕਾਮ ਹਾਸਲ ਕਰ ਚੁੱਕੀਆਂ ਨੇ। ਪੰਜਾਬ 'ਚ ਪੁਲਿਸ ਤੇ ਪ੍ਰਸ਼ਾਸਨਿਕ ਅਹੁਦਿਆਂ ਤੇ ਵੀ ਸਾਡੀਆਂ ਧੀਆਂ ਵਧੀਆ ਕੰਮ ਕਰ ਰਹੀਆਂ ਨੇ। ਕਿਹਾ ਕਿ ਸਾਡੀਆਂ ਮਾਵਾਂ ਭੈਣਾਂ ਜਿਉਂਦੀਆਂ ਰਹਿਣ ਤੇ ਤਰੱਕੀ ਕਰਨ, ਸਾਡੇ ਗੱਭਰੂ ਜਵਾਨ ਹਰ ਖੇਤਰ 'ਚ ਮੱਲਾਂ ਮਾਰਨ ਤੇ ਪੰਜਾਬ ਹਮੇਸ਼ਾ ਹੱਸਦਾ ਵਸਦਾ ਰਹੇ ਤੇ ਤਰੱਕੀਆਂ ਕਰੇ। ਜੇ ਅਸੀਂ ਸਾਰੇ ਤਰੱਕੀ ਕਰਾਂਗੇ ਤਾਂ ਹੀ ਸਾਡਾ ਸਮਾਜ ਤਰੱਕੀ ਕਰੇਗਾ।
ਹਜੇ ਤੱਕ ਅਸੀਂ ਮੈਸੇਜ ਦੇਈ ਜਾਂਦੇ ਹਾਂ ਕਿ ਕੁੜੀਆਂ ਨੂੰ ਬਚਾਓ, ਧੀਆਂ ਨੂੰ ਬਚਾਓ, ਜਦ ਕਿ ਇੰਨੀਆਂ ਵੱਡੀਆਂ ਮੱਲਾਂ ਵੀ ਮਾਰ ਲੀਆਂ, ਕ੍ਰਿਕਟ ਦੀਆਂ ਕੈਪਟਨ ਕ੍ਰਿਕਟ ਦਾ ਵਰਲਡ ਕੱਪ ਵੀ ਜਿੱਤ ਆਈਆਂ, ਸਾਨੀਆ ਮਿਰਜ਼ਾ ਵਰਗੀਆਂ ਟੈਨਿਸ ਦੇ ਵਿੱਚ ਧੁੰਮਾਂ ਪਾਤੀਆਂ, ਕੈਪਟਨ ਫੌਜ 'ਚ ਗੁੰਜਨ ਸਕਸੈਨਾ ਵਰਗੀਆਂ ਨੇ ਕਾਰਗਿਲ ਦੇ ਵਿੱਚ ਲੜਾਈਆਂ ਲੜ ਰਹੀਆਂ, ਹਜੇ ਨਹੀਂ ਮੰਨਦੇ, ਹਜੇ ਵੀ ਕਹਿਣਗੇ ਮੈਨੂੰ। ਮੈਂ ਜਦੋਂ ਬੇਟੀ ਹੋਈ ਮੇਰੇ ਪਿੰਡ ਗਿਆ ਤੇ ਇੱਕ ਮਾਤਾ ਜੀ ਆਏ, ਤਾਈ ਲੱਗਦੀ ਸਾਡੀ ਘਰਾਂ ਚੋਂ, ਦੇਖ ਲੈ ਪੁੱਤ ਤੂੰ ਤਾਂ ਕੋਈ ਮਾੜਾ ਕੰਮ ਵੀ ਨਹੀਂ ਕੀਤਾ। ਮੈਂ ਕਿਹਾ ਫੇਰ ਕੀ ਹੋ ਗਿਆ? ਲੈ ਤੂੰ ਤਾਂ ਹਰੇਕ ਦਾ ਭਲਾ ਹੀ ਸੋਚਦਾ। ਮੈਂ ਕਿਹਾ ਹਾਂ ਫੇਰ ਕੀ ਹੋ ਗਿਆ? ਆ ਦੇਖ ਲੈ ਇੱਟ ਮੱਥੇ ਮਾਰੀ ਤੇਰੇ। ਲੈ ਬੇਟੀ ਨੂੰ ਇੱਟ ਕਹਿੰਦੀ। ਮੈਂ ਕਿਹਾ ਤੂੰ ਤਾਂ ਹੁਣ ਘਸ ਘਸ ਕੇ ਰੋੜਾ ਜਿਹਾ ਬਣ ਗਈ ਛੋਟਾ ਜਿਹਾ। ਹਜੇ ਤੱਕ ਹਜੇ ਤੱਕ ਇਹੀ ਕਹੀ ਜਾਂਦੇ ਇੱਟ ਮੱਥੇ ਮਾਰੀ, ਪੱਥਰ ਮੱਥੇ ਮਾਰਿਆ। ਇਸ ਵਕਤ ਪਹਿਲੀ ਵਾਰ ਹੋਇਆ ਹਿਸਟਰੀ 'ਚ, ਚਾਰ ਸਾਲ ਹੋਣ ਵਾਲੇ ਨੇ ਸਰਕਾਰ ਬਣੀ ਨੂੰ, ਤੁਹਾਡੀ ਸਰਕਾਰ ਬਣੀ ਨੂੰ, ਮੈਂ ਆਪਣੀ ਨਹੀਂ ਕਹਿੰਦਾ, ਤੁਹਾਡੀ ਸਰਕਾਰ ਬਣੀ ਨੂੰ, ਇਸ ਵਕਤ ਨੌ ਡੀਸੀ ਕੁੜੀਆਂ ਨੇ ਪੰਜਾਬ 'ਚ। ਇੱਥੋਂ ਵਾਲੇ ਵੀ ਨੇ, ਇੱਥੋਂ ਵਾਲੇ ਵੀ ਬੈਠੇ ਪ੍ਰੀਤੀ ਜੀ। ਤਿੰਨ ਐਸਐਸਪੀ ਕੁੜੀਆਂ ਨੇ, ਗਿਆਰਾਂ ਐਸਪੀ ਰੈਂਕ ਦੀਆਂ ਪੋਸਟਾਂ ਤੇ ਕੁੜੀਆਂ ਨੇ, ਪੱਚੀ ਏਡੀਸੀ ਤੇ ਏਡੀਸੀ ਲੈਵਲ ਦੀਆਂ ਜਿਹੜੀਆਂ ਪੋਸਟਾਂ ਨੇ ਉੱਥੇ ਕੁੜੀਆਂ ਜਿਹੜੀਆਂ ਨੇ ਉਹ ਡੀਸੀ ਲੱਗੀਆਂ। ਕਿਉਂਕਿ ਕੋਈ ਕਿਸੇ ਗੱਲੋਂ ਕਮੀ ਨਹੀਂ। ਹਜੇ ਵੀ ਸਾਨੂੰ ਜੇ ਨਾਰੇ ਲਿਖਣੇ ਪੈ ਰਹੇ ਨੇ, ਦੁਲਹਨ ਹੀ ਦਹੇਜ ਹੈ, ਉਹ ਬੱਸ ਪਲਟ ਜਾਂਦੀ ਹੈ, ਉਲਟਾ ਹੋ ਜਾਂਦਾ, ਦਹੇਜ ਹੀ ਦੁਲਹਨ ਹੈ। ਤਾਂ ਦੋਨਾ ਨਾਨਕਾ ਪਿੰਡ ਹੈ ਇੱਕ ਫਾਜ਼ਿਲਕਾ ਤਹਿਸੀਲ 'ਚ, ਬਿਲਕੁਲ ਬਾਰਡਰ ਦੇ ਨੇੜੇ ਹੈ। ਉੱਥੋਂ ਦੀ ਕੁੜੀ ਪੰਜਵੀਂ ਕਲਾਸ 'ਚੋਂ ਫਸਟ ਆਈ।
ਸਾਢੇ ਚਾਰ ਸੌ ਚੋਂ ਚਾਰ ਸੌ ਸੰਤਾਲੀ, ਪਤਾ ਨਹੀਂ ਚਾਰ ਸੌ ਅੜਤਾਲੀ ਨੰਬਰ ਆਏ। ਮੈਂ ਕਿਹਾ ਯਾਰ, ਸਾਡੀਆਂ ਇੰਟਰਵਿਊ ਤਾਂ ਛਪਦੀ ਰਹਿੰਦੀਆਂ, ਟੀਵੀ ਤੇ ਆਉਂਦੇ ਰਹਿੰਦੇ। ਮੈਂ ਪੱਤਰਕਾਰਾਂ ਨਾਲ ਗੱਲ ਕੀਤੀ, ਯਾਰ ਇਹਦੀ ਇੰਟਰਵਿਊ ਛਾਪੋ ਕੁੜੀ ਦੀ, ਚੱਲਦੇ ਆਂ ਇਹਦੇ ਕੋਲੇ। ਸਵੇਰੇ ਸਵੇਰੇ ਗੱਡੀ ਕੱਢੀ, ਸਿੱਧੇ ਜਾ ਵੜੇ ਉੱਥੇ। ਜਿਹੜੇ ਪੱਤਰਕਾਰ ਨੇ ਖਬਰ ਲਾਈ ਸੀ ਉਹਨੂੰ ਲੱਭ ਲਿਆ, ਉਹਨੂੰ ਕਿਹਾ ਵੀ ਤੂੰ ਲੈ ਕੇ ਚੱਲ ਉੱਥੇ। ਜਿੱਥੇ ਉੱਥੇ ਗਏ, ਚਲੋ ਮਿਲੇ ਸਕੂਲ 'ਚ ਟੀਚਰਾਂ ਨੂੰ ਤੇ ਕਿਹਾ ਵੀ ਉਹ ਬੱਚੀ ਕਿੱਥੇ ਹੈ, ਬੁਲਾ ਲਓ। ਇੱਕ ਬੱਚਾ ਭੇਜਤਾ, ਕਹਿੰਦੇ ਉਹਨੂੰ ਘਰੋਂ ਬੁਲਾ ਕੇ ਲੈ ਕੇ ਆ। ਤੇ ਥੋੜੇ ਚਿਰ ਬਾਅਦ ਬੱਚਾ ਆਇਆ, ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਹਾ ਵੀ ਹੋ ਸਕਦਾ ਘਬਰਾਉਂਦੀ ਹੋਵੇ, ਕੈਮਰਾ ਕੌਨਸ਼ੀਅਸ ਹੋਵੇ ਜਾਂ ਕੋਈ ਕੰਪਲੈਕਸ ਹੋਵੇ ਉਹਨੂੰ, ਮੈਂ ਬੋਲਣਾ ਨਹੀਂ ਜਾਂ ਮੈਂ ਮਿਲਣਾ ਨਹੀਂ ਜਾਂ ਫੋਟੋ ਨਹੀਂ। ਮੈਂ ਕਿਹਾ ਵੀ ਕਿਉਂ ਨਹੀਂ ਆਉਂਦੀ, ਕਾਰਨ ਕੀ? ਉਹ ਕਹਿੰਦੇ ਜੀ ਵੀਹ ਰੁਪਏ ਦਿਹਾੜੀ ਤੇ ਨਰਮਾ ਚੁਗਣ ਗਈ ਹੋਈ ਹੈ। ਪੰਜਵੀਂ ਚੋਂ ਫਸਟ ਆ ਕੇ। ਉਹਦੀ ਮਾਂ ਨੂੰ ਬੁਲਾਇਆ, ਉਹ ਕਹਿੰਦੀ ਮੇਰੇ ਕੋਲ ਸਾਈਕਲ ਨਹੀਂ ਹੈਗਾ, ਕਿਉਂਕਿ ਜਿਹੜਾ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਦਾ ਸਕੂਲ ਆ ਉਹ ਦੂਜੇ ਪਿੰਡ 'ਚ ਹੈ, ਸਾਈਕਲ ਹੈ ਨਹੀਂ ਤੇ ਮੈਂ ਇਹਨੂੰ ਕਿਵੇਂ ਭੇਜਿਆ ਕਰੂੰਗੀ, ਮੈਂ ਤਾਂ ਹਟਾ ਲੂੰਗੀ, ਦਿਹਾੜੀ ਕਰ ਲਿਆ ਕਰਾਂਗੇ। ਮੈਂ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕੀਤੀ, ਬਾਹਰਲੇ ਮੁਲਕਾਂ 'ਚ ਜਿਹੜੇ ਰਹਿੰਦੇ ਦੋਸਤ ਮਿੱਤਰ ਸਾਡੇ ਬਹੁਤ ਸਾਰੇ, ਤਾਂ ਬਿੰਨੂ ਹੋਰੀ ਸੀ, ਸ਼ੋਅ ਸ਼ੂ ਕਰਨ ਜਾਂਦੇ ਸੀ, ਕਾਮਨ ਹੀ ਨੇ ਸਾਡੇ ਫਰੈਂਡਸ। ਮੈਂ ਕਿਹਾ ਯਾਰ ਦੀਵਾਲੀ ਤੇ ਲੱਖ ਲੱਖ ਦੇ ਪਟਾਕੇ ਫੂਕ ਦਿੰਦੇ ਹੋ, ਥੋੜੇ ਜਿਹੇ ਪਟਾਕੇ ਘਟਾ ਲਓ ਯਾਰ, ਥੋੜੇ ਜਿਹੇ ਪੈਸੇ ਜਮ੍ਹਾਂ ਕਰਕੇ ਆਪਾਂ ਬੱਚੀ ਨੂੰ ਪੜਾਉਣਾ ਹੈ। ਅਸੀਂ ਉਹਨੂੰ ਸਪਾਂਸਰ ਕਰਤਾ ਤੇ ਬੜੂ ਸਾਹਿਬ ਅਕੈਡਮੀ ਵਾਲਿਆਂ ਚ ਉੱਥੇ ਐਡਮਿਸ਼ਨ ਹੋ ਗਈ ਉਹਦੀ ਕੁੜੀ ਦੀ। ਉਹ ਤੋਂ ਬਾਅਦ ਮੈਂ ਮੇਰੇ ਖਿਆਲ ਚ ਉੱਨੀ ਚ ਇਲੈਕਸ਼ਨ ਲੜ ਰਿਹਾ ਸੀ ਸੰਗਰੂਰ ਤੋਂ, ਤਾਂ ਇੱਕ ਕੁੜੀ ਆਈ, ਕਹਿੰਦੀ ਵੀ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਕਰਾ ਲਓ। ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਮੈਂ ਬਿਲਕੁਲ ਨਹੀਂ ਪਛਾਣਿਆ ਜੀ। ਕਹਿੰਦੀ ਜੀ ਮੈਂ ਉਹੀ ਕੁੜੀ ਹਾਂ ਜਿਹੜੀ ਪੰਜਵੀਂ ਚੋਂ ਫਸਟ ਆਈ ਸੀ। ਉਹ ਅੱਛਾ, ਮੈਂ ਕਿਹਾ, ਮੈਂ ਕਹਿੰਦੀ ਹਾਂਜੀ ਤੁਸੀਂ ਮੇਰੇ ਸਕੂਲ ਚ ਆਏ ਸੀ। ਮੈਂ ਕਿਹਾ ਤੂੰ ਅੱਜ ਕੱਲ੍ਹ ਕੀ ਕਰਦੀ ਹੈ? ਕਹਿੰਦੀ ਮੈਂ ਨੀਟ ਦਾ ਪੇਪਰ ਕਲੀਅਰ ਕਰ ਗਈ, ਹੁਣ ਮੈਂ ਡਾਕਟਰ ਬਣ ਜਾਣਾ।
ਫਿਲਹਾਲ ਪੰਜਾਬ ਅਪਡੇਟਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।